ਤੁਹਾਡੇ ਬੱਚੇ ਬਹੁਤ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਨੇ, ਕਿਸੇ ਨੂੰ ਪੁੱਛ ਕੇ ਵੇਖਿਓ, ਦੁਨੀਆ ਦੇ ਹਰ ਖਿੱਤੇ ਵਿੱਚ, ਦੁਨੀਆ ਦੀ ਹਰ ਸਟੇਟ ਵਿੱਚ, ਦੁਨੀਆ ਦੇ ਹਰ ਦੇਸ਼ ਵਿੱਚ ਯਹੂਦੀ ਬੈਠਾ, ਯਹੂਦੀ। ਉਹਨਾਂ ਦੀ ਕਿਤੇ ਹਿਸਟਰੀ ਪੜ੍ਹਨ ਦਾ ਯਤਨ ਕਰਿਓ। ਯਹੂਦੀ ਉਹ ਕੌਮ ਹੈ ਜਿਹੜੀ ਕੌਮ ਇੰਨੀ ਜ਼ਿਆਦੀ ਗੁਲਾਮ ਹੋ ਗਈ ਕਿ ਜਿਨ੍ਹਾਂ ਦੇ ਦਿਲ ਤੇ ਦਿਮਾਗ ਵਿੱਚੋਂ ਆਜ਼ਾਦੀ ਨਿਕਲ ਚੁੱਕੀ ਸੀ ਕਿ ਕਦੇ ਅਸੀਂ ਵੀ ਆਜ਼ਾਦ ਹੋਵਾਂਗੇ। ਉਹ ਕੌਮ ਬੈਠ ਕੇ, ਜਿਵੇਂ ਅੱਜ ਤੁਸੀਂ ਆਪਣੇ ਭਵਿੱਖ ਦੀ ਚਿੰਤਾ ਕਰਦੇ ਹੋ, ਚਿੰਤਨ ਮੰਥਨ ਕਰਦੇ ਹੋ ਵੀ ਸਾਡਾ ਆਉਣ ਵਾਲਾ ਪੰਜਾਬ ਕਿਹੋ ਜਿਹਾ ਹੋਵੇਗਾ, ਸਾਡਾ ਭਵਿੱਖ ਕਿਹੋ ਜਿਹਾ ਹੋਵੇਗਾ, ਸਾਡੀ ਆਉਣ ਵਾਲੀ ਪਨੀਰੀ ਕਿਹੋ ਜਿਹੀ ਹੋਵੇਗੀ, ਪੰਜਾਬ ਬਚੇਗਾ ਕਿ ਨਹੀਂ ਬਚੇਗਾ, ਪੰਜਾਬ ਰੁੜ ਜਾਏਗਾ ਕਿ ਪੰਜਾਬ ਰਵੇਗਾ, ਇਹ ਸਾਡਾ ਚਿੰਤਨ ਮੰਥਨ ਅੱਜ ਦਾ ਹੈ। ਪਰ ਅਸੀਂ ਕਰਦੇ 25% ਹਾਂ ਜੀ, ਗੁੱਸਾ ਨਾ ਕਰਿਓ। ਅੱਜ ਜੇ ਅਸੀਂ ਪੰਜਾਬ ਦੇ ਪ੍ਰਤੀ ਸਿਰਦਰਦੀ ਲੈਨੇ ਆ ਤੇ ਕੇਵਲ 25% ਲੈਨੇ, 100% ਸਿਰਦਰਦੀ ਪੰਜਾਬ ਪ੍ਰਤੀ ਸਾਡੀ ਹੈ ਨਹੀਂ। ਉਹ ਯਹੂਦੀ ਕੌਮ ਨੇ ਸਿਆਣੇ ਬਜ਼ੁਰਗ ਬਿਠਾਏ, ਇੱਕ ਪਰੇ ਲਾਈ, ਪੰਚਾਇਤ ਲਾਈ। ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਬਾਪੂ ਜੀ, ਅਸੀਂ ਆਜ਼ਾਦ ਹੋਵਾਂਗੇ? ਤੇ ਬਜ਼ੁਰਗਾਂ ਨੇ ਆਖਿਆ, ਕਿਉਂ ਨਹੀਂ। ਇੱਕ ਆਪਾਂ ਕਹਾਵਤ ਪੜ੍ਹਦੇ, ਹਿੰਮਤੇ ਮਰਦਾਂ ਮਦਦੇ ਖੁਦਾ। ਬੰਦੇ ਨੂੰ ਹਿੰਮਤ ਕਰਨੀ ਚਾਹੀਦੀ ਹੈ। ਹਿੰਮਤ ਤੇ ਕੀੜੀ ਕਰੇ ਤੇ ਚੌਲਾਂ ਦਾ ਦਾਣਾ ਲੈ ਕੇ ਸੁਮੇਰ ਪਰਬਤ ਦੀ ਟੀਸੀ ਤੇ ਚੜ੍ਹ ਜਾਂਦੀ ਹੈ। ਜਿਹੜਾ ਬੰਦਾ ਜ਼ਿੰਦਗੀ 'ਚ ਹਿੰਮਤ ਹਾਰ ਗਿਆ, ਉਹ ਬੰਦਾ ਅੱਜ ਵੀ ਗਿਆ, ਉਹ ਬੰਦਾ ਕੱਲ੍ਹ ਵੀ। ਉਹ ਬਜ਼ੁਰਗ ਨੇ ਆਖਿਆ, ਕਿਉਂ ਨਹੀਂ, ਕਿਤੇ ਸਮਾਂ ਆਵੇਗਾ ਮੇਰੀ ਕੌਮ ਆਜ਼ਾਦ ਹੋਵੇਗੀ। ਭੈਣੋ, ਤੁਹਾਡੇ ਵਰਗੀਆਂ ਬੀਬੀਆਂ ਵਿੱਚ ਬੈਠੀਆਂ। ਫਿਰ ਉਹਨਾਂ ਬਜ਼ੁਰਗਾਂ ਨੇ ਤੁਹਾਡੇ ਵਰਗੀਆਂ ਬੀਬੀਆਂ ਵੱਲੇ ਹੱਥ ਕਰਕੇ ਆਖਿਆ, ਭੈਣੋ, ਜੇ ਯਹੂਦੀ ਕੌਮ ਨੂੰ ਆਜ਼ਾਦ ਕਰਵਾ ਸਕਦੀਆਂ ਤੇ ਤੁਸੀਂ ਕਰਵਾ ਸਕਦੀਆਂ ਜੇ ਤੁਸੀਂ। ਉਹ ਬੀਬੀਆਂ ਨੇ ਆਖਿਆ, ਉਹ ਕਿਵੇਂ? ਉਹ ਬਜ਼ੁਰਗਾਂ ਨੇ ਆਖਿਆ, ਜ਼ਿੰਦਗੀ ਦੇ ਵਿੱਚ ਇੱਕ ਨਿਸ਼ਚਾ ਕਰ ਲਓ ਕਿ ਜਦੋਂ ਤੁਹਾਡੇ ਘਰ ਦੀ ਗੱਲ ਚੱਲੇ, ਘਰ ਦਾ ਮਤਲਬ ਇਹ ਨਹੀਂ ਵੀ ਮੇਰਾ ਪਿੰਡ ਲਾਲੂ ਘੁੰਮਣੇ, ਉੱਥੇ ਮੇਰਾ ਘਰ ਤੇ ਮੇਰੇ ਘਰ ਦੀ ਗੱਲ ਚੱਲੇ। ਘਰ ਦਾ ਮਤਲਬ ਹੁੰਦਾ ਸਮੁੱਚੇ ਰਾਜ ਭਾਗ ਦੀ ਗੱਲ ਚੱਲੇ। ਉਹ ਬਜ਼ੁਰਗਾਂ ਨੇ ਆਖਿਆ, ਭੈਣੋ, ਜਿੱਥੇ ਰਾਜ ਭਾਗ ਦੀ ਗੱਲ ਚੱਲੇ ਉੱਥੇ ਤੁਸੀਂ ਤੇ ਤੁਹਾਡੇ ਬੱਚੇ ਚੌਂਕੜੇ ਮਾਰ ਕੇ ਬਹਿ ਜਿਓ, ਇੱਕ ਇੱਕ ਗੱਲ ਆਪਣੇ ਦਿਲ ਤੇ ਦਿਮਾਗ ਵਿੱਚ ਵਸਾਇਓ ਤੇ ਘਰੇ ਜਾ ਕੇ ਉਹਨੂੰ ਸੋਚਣ ਦਾ ਯਤਨ ਕਰਿਓ ਵੀ ਅਸੀਂ ਕੀ ਸੁਣ ਕੇ ਆਏ ਆ, ਕਿਹੜੇ ਤਰੀਕੇ ਦੇ ਨਾਲ ਸਾਡੀ ਕੌਮ ਆਜ਼ਾਦ ਹੋ ਸਕਦੀ। ਜਦੋਂ ਬੀਬੀਆਂ ਲੱਗੀਆਂ ਤੁਰਨ ਤੇ ਵਿੱਚੋਂ ਬਜ਼ੁਰਗ ਨੇ ਆਵਾਜ਼ ਦੇ ਕੇ ਆਖਿਆ, ਨੀ ਧੀਏ, ਇੱਕ ਕੰਮ ਕਰੀਂ। ਉਹ ਧੀਆਂ ਨੇ ਆਖਿਆ, ਬਜ਼ੁਰਗੋ, ਕਿਹੜਾ? ਉਹਨਾਂ ਆਖਿਆ, ਤੁਸੀਂ ਆਪਣੇ ਬੱਚਿਆਂ ਨੂੰ ਸਟੱਡੀ ਇੰਨੀ ਦੇ ਦਿਓ, ਵਿਦਿਆ ਇੰਨੀ ਦੇ ਦਿਓ, ਤੁਸੀਂ ਆਪਣੇ ਬੱਚੇ ਦੀ ਹਿੱਕ ਤੋਂ ਕਿਤਾਬ ਉਦੋਂ ਚੁੱਕੋ ਜਦੋਂ ਤੁਹਾਡਾ ਬੱਚਾ ਪੜ੍ਹਦਾ ਪੜ੍ਹਦਾ ਰਾਤ ਨੂੰ ਸੌਂ ਜਾਵੇ, ਜੇ ਤੁਸੀਂ ਆਜ਼ਾਦ ਹੋਣਾ ਹੈ ਤੇ।
ਅੱਜ ਯਹੂਦੀ ਕੌਮ ਦੁਨੀਆ ਦੇ ਹਰ ਖਿੱਤੇ ਵਿੱਚ ਕੋਈ ਇੰਜੀਨੀਅਰ ਬਣਿਆ ਹੋਇਆ, ਕੋਈ ਜੱਜ, ਕੋਈ ਐਡਵੋਕੇਟ, ਕੋਈ ਕੁਝ, ਕੋਈ ਕੁਝ। ਦੁਨੀਆ ਦੇ ਹਰ ਖਿੱਤੇ ਵਿੱਚ ਯਹੂਦੀ ਲੋਕ ਆਪਣਾ ਵੱਡੇ ਤੋਂ ਵੱਡਾ ਬਿਜ਼ਨਸ ਖੋਲ ਕੇ ਬੈਠੇ ਨੇ, ਵੱਡੇ ਤੋਂ ਵੱਡਾ ਬਿਜ਼ਨਸ। ਕਾਰਨ ਇਹੋ, ਲੋਕਾਂ ਨੇ ਚਿੰਤਨ ਮੰਥਨ ਕੀਤਾ, ਆਪਣਾ ਇਤਿਹਾਸ ਪੜ੍ਹਿਆ, ਵਾਚਿਆ ਕਿ ਅਸੀਂ ਗੁਲਾਮ ਕਿਉਂ ਹੋਏ। ਆਪਾਂ ਪਰਿਵਾਰ ਬੈਠੇ ਕਿ ਆਪਾਂ ਕਦੇ ਸੋਚਣ ਦਾ ਯਤਨ ਕੀਤਾ ਵੀ ਅਸੀਂ ਗੁਲਾਮ ਕਿਉਂ ਹੋਏ? ਕਦੇ ਆਪਣੇ ਦਿਮਾਗ ਤੇ ਭਾਰ ਪਾਉਣ ਦਾ ਯਤਨ ਕੀਤਾ ਵੀ ਕਿਉਂ ਗੁਲਾਮ ਹੋਏ? ਗੁਲਾਮ ਜਦੋਂ ਆਪਾਂ ਬਾਣੀ ਪੜ੍ਹਦੇ ਤੇ ਮਹਾਰਾਜ ਦੀ ਬਾਣੀ ਵਿੱਚ ਆਉਂਦਾ ਹੈ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਓ ਸਰੀਰੋਂ ਲੇਹ। ਪਰਮਾਤਮਾ ਮੈਨੂੰ ਕਿਸੇ ਦੇ ਦਰਵਾਜ਼ੇ ਤੇ ਨਾ ਬਿਠਾਈ, ਜੇ ਕਿਸੇ ਦੇ ਦਰਵਾਜ਼ੇ ਤੇ ਬਿਠਾਉਣਾ ਤੇ ਉਹਦੇ ਤੋਂ ਪਹਿਲਾਂ ਮੇਰੀ ਜਿੰਦ ਨਿਕਲ ਜਾਵੇ, ਮੇਰੀ ਜਾਨ ਨਿਕਲ ਜਾਵੇ। ਇਸ ਕਰਕੇ ਗੁਲਾਮੀ ਤੇ ਕਹਿੰਦੇ ਨੇ ਪਿੰਜਰੇ ਦੇ ਵਿੱਚ ਪਏ ਹੋਏ ਪੰਛੀਆਂ ਨੂੰ ਵੀ ਗੁਲਾਮੀ ਨਹੀਂ ਚੰਗੀ ਲੱਗਦੀ। ਪਿੰਜਰਾ ਸੋਨੇ ਦਾ ਹੋਵੇ, ਪਿੰਜਰਾ ਚਾਂਦੀ ਦਾ ਹੋਵੇ, ਪੰਛੀ ਵਾਸਤੇ ਉਹ ਪਿੰਜਰਾ ਉਹਦੀ ਮੌਤ ਹੈ, ਮੌਤ। ਤੋ ਅਸੀਂ ਆਜ਼ਾਦੀ ਕਿਵੇਂ ਪ੍ਰਾਪਤ ਕਰਨੀ ਹੈ? ਮਨ ਬਿਰਤੀ ਇਕਾਗਰ ਕਰਕੇ ਤੁਸੀਂ ਇਤਿਹਾਸ ਸੁਣਿਓ ਤੇ ਤੁਹਾਨੂੰ ਪਤਾ ਲੱਗੇਗਾ ਅਸੀਂ ਕੀ ਸੀਗੇ, ਕਿਹੜੀ ਟੀਸੀ ਤੇ ਬੈਠੇ ਸੀ, ਅੱਜ ਅਸੀਂ ਕਿੱਥੇ ਜਾ ਕੇ ਟਿਕੇ ਹੋਏ ਹਾਂ। ਤੁਹਾਡੇ ਵਰਗੀ ਮਾਰਸ਼ਲ ਕੌਮ, ਤੁਹਾਡੇ ਵਰਗੀ ਚੜ੍ਹਦੀ ਕਲਾ ਵਾਲੀ ਕੌਮ ਦੁਨੀਆ ਦੇ ਕਿਸੇ ਖਿੱਤੇ 'ਚ ਨਹੀਂ ਹੈਗੀ, ਦੁਨੀਆ ਦੇ ਕਿਸੇ ਖਿੱਤੇ 'ਚ। ਸਭ ਤੋਂ ਘੱਟ ਉਮਰ ਤੁਹਾਡੀ ਕੌਮ ਦੀ, ਸਭ ਤੋਂ ਘੱਟ ਗਿਣਤੀ ਸਾਡੀ ਕੌਮ ਦੀ, ਲੇਕਿਨ ਸਭ ਤੋਂ ਵਧੀਆ ਤੇ ਸਭ ਤੋਂ ਚੰਗਾ ਰਾਜ ਸਾਡੀ ਕੌਮ ਦਾ ਸੀ, ਸਾਡੀ ਕੌਮ ਦਾ। ਉਹ ਜਿੱਦਣ ਪੰਜਾਬੀਆਂ ਦਾ ਬਾਦਸ਼ਾਹ ਅੱਖਾਂ ਲੱਗਾ ਨਾ ਮੀਟਣ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹ ਦਿਨ ਖਜ਼ਾਨੇ ਦੇ ਵਿੱਚ 80 ਕਰੋੜ ਰੁਪਏ ਦੇ ਹੀਰੇ ਜਵਾਹਰਾਤ ਪਏ ਸਨ ਤੇ 8 ਕਰੋੜ ਰੁਪਈਆ ਨਕਦ ਪਿਆ ਸੀ। 26 ਕਰੋੜ ਰੁਪਏ ਦਾ ਕੋਹ ਨੂਰ ਹੀਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸੱਜੇ ਡੌਲੇ ਤੇ ਬੱਝਾ ਸੀ ਤੇ ਚਾਰ ਸਟੇਟਾਂ ਸੀ ਸਾਡੇ ਰਾਜ ਭਾਗ ਦੀਆਂ, ਚਾਰ ਸਟੇਟਾਂ: ਲਾਹੌਰ, ਕਸ਼ਮੀਰ, ਮੁਲਤਾਨ ਅਤੇ ਪੇਸ਼ਾਵਰ। ਇਹ ਚਾਰ ਸਟੇਟਾਂ ਸੀ ਸਾਡੇ ਰਾਜ ਭਾਗ ਦੀਆਂ। ਤੁਹਾਡੇ ਬਜ਼ੁਰਗਾਂ ਤੋਂ ਪੁੱਛਣ ਤੋਂ ਬਗੈਰ ਭਾਵੇਂ ਕੋਈ ਇੰਗਲੈਂਡੋਂ ਚੱਲੇ, ਆਸਟ੍ਰੇਲੀਆ ਤੋਂ ਚੱਲੇ, ਕੈਨੇਡਾ ਤੋਂ ਚੱਲੇ, ਅਮਰੀਕਾ ਤੋਂ ਚੱਲੇ, ਲੇਕਿਨ ਜਦੋਂ ਆਪਣੇ ਘੋੜੇ ਦਾ ਪੌੜ ਪੰਜਾਬ ਵਿੱਚ ਰੱਖਣ ਨੂੰ ਮਨ ਕਰਦਾ ਸੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਪੁੱਛਦਾ ਸੀ ਵੀ ਪੰਜਾਬ ਵਿੱਚੋਂ ਦੀ ਲੰਘ ਜਾਵਾਂ ਕਿ ਨਾ ਲੰਘਾਂ। ਅੱਜ ਤੁਹਾਡੀਆਂ ਮੌਰਾਂ 'ਚ ਡਾਂਗਾਂ ਮਾਰ ਮਾਰ ਕੇ ਤੁਹਾਡੀਆਂ ਪੈਲੀਆਂ ਦੇ ਵਿੱਚੋਂ ਦੀ ਵੱਡੇ ਵੱਡੇ ਰੋਡ ਨਿਕਲਣ ਡਏ ਕਿ ਨਹੀਂ ਨਿਕਲਣ ਡਏ? ਅੱਜ ਤੁਹਾਡੀਆਂ ਕੋਠੀਆਂ ਵਿੱਚ ਆ ਜਾਣ, ਤੁਸੀਂ ਪਿੱਟ ਪਿੱਟ ਮਰ ਜਾਓ, ਵੇ ਸਾਡੀ ਕੋਠੀ ਨਾ ਢਾਇਓ, ਮੇਰੇ ਪੁੱਤਰ ਨੇ ਬਣਾਈ, ਮੇਰੇ ਪੁੱਤ ਨੇ ਬਣਾਈ ਹੈ। ਤੁਹਾਡੀਆਂ ਬਾਹਾਂ ਬੰਨ੍ਹ ਕੇ ਤੁਹਾਨੂੰ ਪਿੱਛੇ ਕਰਕੇ ਤੁਹਾਡੀਆਂ ਕੋਠੀਆਂ ਤੇ ਬਲਡੋਜ਼ਰ ਚੱਲਣ ਡਏ ਕਿ ਨਹੀਂ ਚੱਲਣ ਡਏ? ਅੱਜ ਅੱਜ ਤੁਹਾਡੀ ਹਿੱਕ ਤੇ ਮੋਠ ਦਲਦਾ ਹੈ ਕਿ ਨਹੀਂ ਦਲਦਾ? ਸਾਡੇ ਪੱਲੇ ਛੱਡਣ ਕੀ ਰਹਿ? ਇੱਕੋ ਇੱਕ ਪੰਜਾਬ ਹੈ, ਕਿਤੇ ਕਰੋਨਾ ਆਵੇ, ਦੁਨੀਆ ਰੋਟੀ ਤੋਂ ਭੁੱਖੀ ਮਰੀ, ਲੇਕਿਨ ਪੰਜਾਬ ਰੋਟੀ ਤੋਂ ਭੁੱਖਾ ਨਹੀਂ ਸੀਗਾ ਮਰਿਆ। ਜਿੱਦਣ ਮਰੇ ਅਸੀਂ ਆਪਣੇ ਕਰਤੱਬੀ ਮਰਨਾ ਹੈ, ਸਾਨੂੰ ਮਾਰਨ ਵਾਲਾ ਦੁਨੀਆ ਤੇ ਕੋਈ ਨਹੀਂ ਜੰਮਿਆ। ਜਿੱਦਣ ਮਰੇ ਅਸੀਂ ਮਰਨਾ, ਕਿਉਂਕਿ ਸਾਡੀ ਜ਼ਿੰਦਗੀ 'ਚ ਐਸ਼ ਪ੍ਰਸਤੀ ਇੰਨੀ ਆ ਚੁੱਕੀ ਹੈ। ਅਗਲੇ ਮਹੀਨੇ ਵਿਆਹ ਚੱਲ ਪੈਣੇ ਵਿਆਹ, ਤੇ ਸਾਡਾ ਜ਼ੋਰ ਲੱਗਾ ਹੁੰਦਾ ਮੈਂ ਗਵਾਂਢੀਆਂ ਦੇ ਨਾਲੋਂ ਚੰਗਾ ਚੜ੍ਹਦੀ ਕਲਾ ਵਾਲਾ ਵਿਆਹ ਕਰਨਾ। ਅੱਜ ਤੇ ਇੱਥੋਂ ਤੱਕ ਬੇੜਾ ਬਹਿ ਗਿਆ। ਪਹਿਲੋਂ ਚਲੋ ਕਿਤੇ ਪੈਗ ਸ਼ੈਗ ਚੱਲਦਾ ਹੁੰਦਾ ਸੀ ਪੈਲਸਾਂ ਦੇ ਵਿੱਚ, ਹੁਣ ਤੇ ਪੈਲਸਾਂ ਦੇ ਵਿੱਚ ਫਲੇਵਰ ਵਾਲੇ ਹੁੱਕੇ ਆ ਗਏ, ਪੈਲਸਾਂ ਵਿੱਚ ਫਲੇਵਰ ਵਾਲੇ ਹੁੱਕੇ। ਅਸੀਂ ਕਿਹਦੇ ਘੱਟ ਆ? ਮੈਨੂੰ ਐਉਂ ਲੱਗਦਾ ਕਿਤੇ ਆਉਂਦੇ ਸਮੇਂ ਨੂੰ ਹੋਰ 10 ਸਾਲਾਂ ਨੂੰ ਕਿਤੇ ਬਰਾਤ ਵਾਲੇ ਇਹ ਨਾ ਕਿਹਾ ਕਰਨ ਵੀ ਸਾਡੀ ਬਰਾਤ ਨੇ ਕਮਾਂਡੋ ਦੀਆਂ ਸਿਗਰਟਾਂ ਪੀਣੀਆਂ ਤੇ ਉਹ ਲਈ ਆਇਓ ਬੰਡਲ ਬੰਡਲ। ਆਉਂਦੇ ਸਮੇਂ ਨੂੰ ਸਾਡੇ ਹਾਲਾਤ ਆ ਪੈਲਸਾਂ 'ਚ ਬਣ ਜਾਣੇ ਭਾਈ। ਅਸੀਂ ਨਹੀਂ ਮਰਦੇ, ਸਾਨੂੰ ਸਾਡੇ ਐਸ਼ ਲੈ ਕੇ ਬਹਿਣਗੇ। ਜਿੱਦਣ ਅਸੀਂ ਮਰੇ ਉਹ ਦਿਨ ਸਾਨੂੰ ਸਾਡੇ ਐਸ਼ਾਂ ਨੇ ਲੈ ਕੇ ਬਹਿਣਾ ਹੈ। ਇਹ ਅਟਲ ਸਚਾਈ ਹੈ ਭੈਣੋ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਮਾਫੀ ਦਿਓ, ਤੁਸੀਂ ਮੇਰੀਆਂ ਧੀਆਂ ਵੀ ਬੈਠੀਆਂ ਜੇ, ਮੇਰੀਆਂ ਭੈਣਾਂ ਵੀ ਬੈਠੀਆਂ ਜੇ। ਅੱਜ ਵਿਆਹ ਤੋਂ ਪਹਿਲਾਂ ਇੱਕ ਲੜਕੀ ਦਾ ਜ਼ੋਰ ਲੱਗਾ ਹੁੰਦਾ ਵੀ ਬਾਪੂ ਜੀ ਜਿਹੜੀ ਗਵਾਂਢੀਆਂ ਦੀ ਮਾਣੀ ਸੀ ਨਾ, ਉਹ ਫਲਾਣੇ ਬਿਊਟੀ ਪਾਰਲਰ ਤੋਂ ਤਿਆਰ ਹੋਣ ਵਾਸਤੇ ਗਈ ਤੇ ਉਹਦੇ ਬਾਪੂ ਨੇ ਲਾਇਆ 70,000 ਤੇ ਗੱਲ ਨਹੀਂ ਬਣੀ ਤੇ ਮੈਂ ਲਾਉਣਾ 1.5 ਲੱਖ ਰੁਪਈਆ। ਲੱਖ ਰੁਪਈਏ ਦਾ ਲਹਿੰਗਾ, ਲੱਖ ਰੁਪਈਆ ਬਿਊਟੀ ਪਾਰਲਰ ਤੇ। ਉਹ ਜਿਹੜੇ ਬਾਪੂ ਵਿਚਾਰੇ ਨੂੰ ਇਸ ਤਰ੍ਹਾਂ ਵੇਲਣੇ 'ਚ ਨਗਾਤਾ, ਉਹ ਬਾਪੂ ਵਿਚਾਰਾ ਉੱਠੇਗਾ ਕਿੱਥੋਂ ਭਾਈ? ਆ ਬਜ਼ੁਰਗ ਮਾਤਾਵਾਂ ਬੈਠੀਆਂ ਹੋਣੀਆਂ ਤੁਹਾਡੇ ਚ ਕੋਈ 70-80 ਸਾਲ ਦੀ, ਉਦੋਂ ਕਿਹੜਾ ਬਿਊਟੀ ਪਾਰਲਰ ਸੀਗਾ ਭਾਈ? ਇਹ ਖੁਰਾਕਾਂ ਖਾਂਦੀਆਂ ਸੀ, ਚਿਹਰੇ ਤੇ ਹੁਣ ਲਾਲੀ ਰਹਿੰਦੀ ਸੀ ਇਹਨਾਂ ਦੀ। ਅੱਜ ਅਸੀਂ ਲੱਖ ਲੱਖ ਰੁਪਈਆ ਲਾ ਲੈਂਦੇ, ਚਿਹਰੇ ਤੇ ਲਾਲੀ 2 ਮਿੰਟਾਂ ਦੀ ਰਹਿੰਦੀ ਹੈ। ਲੇਕਿਨ ਆ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਜਿਹੜੀ ਇਹਨਾਂ ਦੇ ਚਿਹਰੇ ਤੇ ਲਾਲੀ ਸੀ ਉਹ ਖੁਰਾਕਾਂ ਦੀ ਤੇ ਪ੍ਰਮਾਤਮਾ ਦੇ ਸਿਮਰਨ ਦੀ ਲਾਲੀ ਸੀਗੀ। ਇਹਨਾਂ ਦੇ ਘਰ ਵਿੱਚ ਭਾਵੇਂ ਪੈਸਾ ਨਹੀਂ ਸੀ ਹੁੰਦਾ, ਕੌਲੀ ਵਿੱਚ ਆਟਾ ਪਾ ਕੇ ਵੀ ਗੁਰੂ ਘਰ ਅੰਮ੍ਰਿਤ ਵੇਲੇ ਤੇ ਸ਼ਾਮਾਂ ਨੂੰ ਜਾ ਕੇ ਮੱਥਾ ਟੇਕਦੀਆਂ ਸੀ। ਪੁੱਛੋ ਟੇਕਦੀਆਂ ਸੀ ਕਿ ਨਹੀਂ ਟੇਕਦੀਆਂ ਹੁੰਦੀਆਂ ਸੀ? ਉਹਨਾਂ ਦੇ ਪੱਲੇ ਨਾਮ ਸੀ, ਸਿਮਰਨ ਸੀਗਾ, ਉਹਨਾਂ ਦੇ ਘਰ ਵਿੱਚ ਚੰਗੀ ਖੁਰਾਕ ਸੀਗੀ, ਉਹਨਾਂ ਦੇ ਚਿਹਰੇ ਤੇ ਉਹ ਲਾਲੀਆਂ ਰਹਿੰਦੀਆਂ ਸੀਗੀਆਂ। ਅਸੀਂ 2.5-3 ਲੱਖ ਰੁਪਈਆ ਅੱਜ ਵਿਆਹ ਤੋਂ ਪਹਿਲੋਂ ਪਹਿਲੋਂ ਇੱਕ ਧੀ ਆਪਣੇ ਬਾਪੂ ਨੂੰ ਬਲਦੀ ਦੇ ਬੁੱਥੇ ਦੇਣ ਤੱਕ ਜਾਂਦੀ ਹੈ ਭਾਈ। ਇਹ ਕੌੜੀਆਂ ਤੇ ਜ਼ਰੂਰ ਆ ਵੀਰ ਬੈਠੇ ਨਾ ਕਲਿੱਪ ਕੱਟ ਕੇ ਚਾੜ੍ਹ ਦੇਣੇ, ਥੱਲੇ ਮੁੜ ਕੇ ਕਈ ਬੂਬਣੇ ਵੀ ਆ ਜਾਣੇ ਆ। ਇਹ ਅਟਲ ਸਚਾਈ ਹੈ ਭਾਈ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਪਰਤੋ। ਮਹਾਰਾਜ ਦੀ ਬਾਣੀ ਕਹਿੰਦੀ, ਲਾਲ ਰੰਗ ਜਿਸ ਤਿਸ ਕਉ ਲੱਗਾ, ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ।
ਤੇ ਸੋਹਣੇ ਪਤਾ ਕਿਹੜੇ ਆ? ਬਿਊਟੀ ਪਾਰਲਰਾਂ 'ਚ ਬਹਿ ਕੇ ਨਹੀਂ ਸੋਹਣੇ ਬਣਿਆ ਜਾਂਦਾ। ਮਹਾਰਾਜ ਦੀ ਬਾਣੀ ਕਹਿੰਦੀ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜਾ ਗੁਰੂ ਦੇ ਚਰਨਾਂ 'ਚ ਸੰਗਤ ਚ ਆਣ ਕੇ ਬਹਿ ਗਿਆ, ਉਹਦੇ ਵਰਗਾ ਸੋਹਣਾ ਦੁਨੀਆ ਤੇ ਕੋਈ ਨਹੀਂ। ਇਹ ਮੈਂ ਸ਼ੁਰੂ ਵਿੱਚ ਤੁਹਾਡੀ ਖਿਦਮਤ ਵਿੱਚ ਬੇਨਤੀ ਕਰਨੀ ਸੀ, ਉਹ ਕਰ ਦਿੱਤੀ ਹੈ। ਹੁਣ ਆਪਣਾ ਧਿਆਨ ਲੈ ਕੇ ਚੱਲੋ ਇਤਿਹਾਸ ਦੇ ਪੱਤਰਿਆਂ ਉੱਪਰ। ਇੱਕ ਵਾਰੀ ਸਾਰੀ ਸੰਗਤ ਉਚਾਰਨ ਕਰੋ ਜੀ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।